ਧੀ ਦੇ ਯਾਰ ਦਾ ਸਿਆਪਾ, ਅੱਗ ਲੱਗਦਾ। ਕੁੜੀ ਦੇ ਖਾਸਮਾਂ ਦਾ ਪਤਾ ਨਹੀਂ ਕਿੱਥੇ ਸਿੱਟ ਬੈਠੇ ਟੁੱਕ ਜਾ। ਧੀ ਦੇ ਯਾਰ ਦਾ ਰੱਬ ਜਾਣੇ ਕੱਢ ਕੁੱਢ ਲਿਆ ਕੇ ਕਿੱਧਰ ਅੱਗ ਲਾਇਆ, ਬੁੜੀਆਂ ਨੇ ਲਾਇਆ ਮੇਰੇ ਸਹੁਰੇ ਦਾ। ਬੰਦਾ ਚੀਜ਼ ਹੋਵੇ ਧਰਤੀ ਨਾ, ਸਾਰਾ ਦਿਨ ਮੇਰਾ ਬਟੂਆ ਹੀ ਪੱਟੀ ਜਾਣਗੇ, ਪਤਾ ਨਹੀਂ ਭਾਲਦੇ ਕੀ ਆ, ਵੀ ਮਤਲੀ ਨਹੀਂ ਮੇਰੇ ਬਟੂਏ, 100 ਚੀਜ਼ ਆ ਮੇਰੀ। ਆ ਪੱਟ ਕੇ, ਆ ਨਹੀਂ ਪਾ ਲਿਆ ਜਾ ਛੱਡਦਾ, 10 ਰੁਪਏ ਮੱਥਾ ਟੇਕਣ ਨੂੰ ਕੀ ਰਹਿਣ ਦਿੰਦਾ। ਆ ਕਾਹਦੀ ਹੋਈ? ਉਹ ਮੈਂ ਗਾਮੋ ਨੂੰ ਸੌਦਾ ਦਵਾਇਆ ਸੀ, ਉਹ ਆ। ਛੱਡ ਪਾ। ਨਾ ਜਾਣੀਏ ਕਈ ਵਾਰੀ ਘਰੇ ਪਤਾ ਲੱਗ ਜੇ ਕਰ ਜੇ। ਆ, ਇਹ ਤਾਂ ਪੁਰਾਣਾ ਯਾਰ ਵੋਟ ਕਾਰਡ, ਬਿਨਾਂ ਪੱਗ ਤੋਂ ਫੋਟੋ ਵਾਲਾ। ਇਹ ਵਿੱਚ ਕਿੱਥੋਂ ਨਿਕਲਿਆ? ਇਹ ਵੀ ਅੱਡ ਰੱਖ ਇੱਥੇ। ਮੇਰੇ
ਉਹ ਕੀ ਕਰੀ ਜਾਂਦਾ ਓਏ, ਤੈਨੂੰ ਘੰਟਾ ਹੋ ਗਿਆ।
ਹੈਂ?
ਉਹ ਕੀ ਪਰਚੀਆਂ ਜਿਹੀਆਂ ਫਰੋਲੀ ਜਾਂਦਾ ਤੂੰ, ਬਿੰਦਕ ਵਿੱਚੋਂ ਕੱਢ ਲੈਣਾ ਕਦੇ ਪਰਚੀਆਂ ਪਾ ਲੈਣਾ।
ਕਾਰਡ ਗਵਾਚ ਗਿਆ ਯਾਰ ਗੋਲੀ ਵਾਲਾ।
ਤੇ ਫੇਰ ਕੀ ਹੈਗਾ, ਕੋਈ ਜਾਨ ਤਾਂ ਨੀ ਨਿਕਲਦੀ।
ਨਹੀਂ, ਉਹ ਕਾਰਡ ਤਾਂ ਕੋਈ ਨਹੀਂ, ਉਹਨਾਂ ਨੇ ਨਾ ਜਦੋਂ ਬਣਾਇਆ ਪਰਚੀ ਦਿੱਤੀ ਸੀ, ਕਹਿੰਦੇ ਬਾਬਾ ਲੋੜ ਪਈ ਹੈ ਪਰਚੀ।
ਅੱਛਾ।
ਉਹ ਬਟੂਏ ਸੀ, ਪਤਾ ਨਹੀਂ ਕਿੱਥੇ ਅੱਗ ਲਾ ਸੀ, ਪੱਟੀ ਜਾਂਦੇ।
ਐ ਕੋਈ ਜਾਨ ਨਿਕਲਦੀ, ਤੜਕੇ ਮੈਂ ਦਵਾ ਦੂੰ ਕੋਈ ਨਹੀਂ ਗੋਲੀ। ਐਂ ਕਰ।
ਹਾਂ।
ਪੰਜ ਸੱਤ ਨਾ ਪਰਚੀਆਂ ਦੇ ਲੈਮੀਨੇਸ਼ਨ ਕਰਾ ਕੇ ਰੱਖ, ਇੱਕ ਗਵਾਚ ਜੇ ਦੂਜੀ
ਕੋਈ ਲੈਮੀਨੇਸ਼ਨ ਕਰਾ ਕੇ ਰੱਖ ਯਾਰ, ਉੱਥੇ ਮੈਂ ਲਾਈਨ 'ਚ ਖੜੇ ਰਹਿਣੇ ਦਿੰਦੇ।
ਬਹੁਤ ਸੋਹਣਾ ਲੱਗਦਾ ਤੂੰ ਲਾਈਨ 'ਚ ਖੜਾ, ਮੂੰਹ ਵੱਢਿਆ
ਦੁਨੀਆ ਹੀ ਖੜੀ ਆ ਜਦੋਂ ਗੌਰਮੈਂਟ ਨੇ ਨਸ਼ਾ ਛਡਾਉਂਦੇ ਆ।
ਖੜੀ ਹੈ, ਕਦੋਂ ਸਾਲਾ ਨਸ਼ਾ ਛਡਾਉਂਦੇ ਦਾ।
ਦੋ ਗੋਲੀਆਂ ਤੇ ਆ ਗਿਆ, ਮਰੀ ਜਾਣਾ।
ਵਧੀਆ ਹੈ।
ਆ ਪਹਿਲਾਂ ਪੰਜ ਖਾਂਦਾ ਸੀ, ਕਿੰਨਾ ਘਟਾ ਗਿਆ ਦੇਖ।
ਪੂਰਾ, ਪੂਰਾ।
ਮਰੀ ਜਾਣਾ।
ਹਾਂ।
ਪਰਚੀ ਗਵਾ ਕੇ ਧਰਤੀ।
ਤੇ ਫਿਰ, ਤੇ ਹੋਰ ਬਣਵਾ ਲਈ ਉੱਥੋਂ ਪਰਚੀ।
ਸਾਰਾ ਰੁਪਈਏ ਕੱਢੇ ਹੋਣਗੇ ਬਟੂਏ ਚੋਂ।
ਬੋਲ, ਕੀ ਸੀ ਤੇਰੇ ਕੋਲ ਸਾਲਾ ਰੁਪਈਆਂ ਦਾ?
ਪੈਨਸ਼ਨ ਆਈ ਸੀ, 1100 ਰੁਪਏ ਪਿੱਛੇ ਸੀ ਇਹਦੇ।
ਅੱਛਾ।
ਪੰਜੀ ਵੀ ਨਹੀਂ।
ਕਿੰਨੇ ਕੱਢ ਲਏ?
ਆ ਪਾਲੀਏ ਨੇ।
ਉਹਨੇ ਕੀ ਕਰਾਉਣੇ ਆ?
ਹਾਂ, ਸਾਰਾ ਦਿਨ ਪੱਟੀ ਜਾਂਦਾ ਯਾਰ।
ਪੱਟੀ ਜਾਂਦਾ।
ਮੇਰੀ ਚੀਜ਼ ਦੇ ਹੱਥ ਨਾ ਲਾਇਆ ਕਰੋ ਭਰਾਵਾ।
ਮੈਂ ਕਿਤੇ ਹੱਥ ਲਾਤਾ?
ਮੁੜ ਕੇ ਪਰਚੀ ਨਹੀਂ ਝਾਉਂਦੀ ਸਾਰਾ ਦਿਨ।
ਲਾਇਆ ਕਰੋ। ਕਿਵੇਂ ਮੇਰੇ ਸਾਲੇ ਦੀ ਜਾਨ ਨਿਕਲੀ ਆ ਗੋਲੀ ਬਿਨਾ।
ਪਤਾ ਨਹੀਂ ਕਿੱਥੇ ਅੱਗ ਲਾਈ ਆ। ਗੋਲੀ ਕਾਹਦੀ, ਤੜਕੇ ਝਾਕਾਂਗੇ ਫਿਰ ਯਾਰ।
ਤੇ ਫਿਰ ਕੋਈ ਜਾਨ ਨਿਕਲਦੀ, ਇੱਕ ਦਿਨ ਨਾ ਖਾਈਂ।
ਜੋ ਬੈਲ ਲੱਗਿਆ ਕਾਹਦਾ ਖਾਈ ਨਾ।
ਹਾਂ, ਲੱਗਿਆ ਬੈਲ।
ਦੁਨੀਆ ਹੀ ਖਾਂਦੀ ਆ।
ਖਾਂਦੀ ਐ।
ਤੇਰੇ ਕੋਲ ਤਾਂ ਪਿੱਕ ਦੀ ਗੋਲੀ ਧਾਰੀ।
ਮੇਰੇ ਕੋਲ ਕਦੀ ਆ ਗਈ?
ਦੇ ਦੂੰ ਯਾਰ, ਧਾਰੀ ਦੇ ਦੇ ਯਾਰ।
ਮੈਂ ਖਾਂਦਾ ਨਹੀਂ ਕਰਦੇ, ਮੈਨੂੰ ਕੋਈ ਕਾਹਦਾ ਕਹੀ ਨਾ ਤੂੰ।
ਇਹ ਮੈਂ ਕੋ ਰੱਖ ਲੈਣਾ ਹੁੰਦਾ ਤੂੰ।
ਰੱਖ ਲੈਣਾ ਹੁੰਦਾ।
ਪਰਚੀ ਤਾਂ ਡਿੱਗ ਪਈ ਕੋਈ।
ਹਾਂ, ਹਾਂ, ਦੇਖ ਪਰਚੀ ਦੇਖ।
ਕੰਮ ਦਾ ਨਹੀਂ ਝੋਰਾ, ਪਰਚੀ ਦਾ ਝੋਰਾ ਹੈ।
ਸੌ ਚੀਜ਼ ਆ, ਮਰੀ ਜਾਨਾ, ਮੁੜ ਕੇ ਖੜੇ ਰਹਿੰਦੇ ਆ ਕੰਮ ਬਿਨਾਂ।
ਆਹੋ।
ਇੱਕ ਬਟੂਆ ਨਵਾਂ ਲੈ ਗਏ ਯਾਰ ਇਹ।
ਨਵਾਂ, ਨਵਾਂ।
ਪਾਟ ਗਿਆ ਯਾਰ, ਬਹੁਤ ਚਿਰ ਹੋ ਗਿਆ।
ਪਰਸ ਰੱਖਿਆ ਕਰ ਕੋਲੇ, ਕਿ ਕਾਗਜ਼ ਪੱਤਰ ਵਾਲੇ ਆ ਤੇਰੇ ਕੋਲੇ।
ਸਿਆਣੇ ਬੰਦੇ ਕੋਲੇ ਹੁੰਦੇ ਹੀ ਆ, ਕੋਈ ਧੀ ਭੈਣ ਟੱਕਰ ਜਾ, 100 ਰੁਪਇਆ ਦੇਣਾ ਪਏ।
ਹਾਂ, ਹਾਂ।
ਸਿਰ ਤੇ ਹੱਥ ਧਰਨਾ ਪਏ ਜੇ, ਮਰੀ
ਸਿਰ ਤੇ ਹੱਥ ਤਾਂ ਜ਼ਰੂਰੀ ਹੈ, 100 ਰੁਪਇਆ ਭਾਵੇਂ ਰਹਿ ਜੇ।
ਮਰੀ ਜਾਨਾ, ਤੈਨੂੰ ਪਤਾ, ਤੂੰ ਤਾਂ ਕਦੇ ਵਰਤਣਾ ਨਹੀਂ, ਜਾਣਾ ਨਹੀਂ, ਆਉਣਾ ਨਹੀਂ।
ਤੂੰ ਤਾਂ ਬਹੁਤ ਵਰਤਦਾ ਹੈ।
ਹਾਂ, ਇੱਥੇ ਸਾਰਾ ਮੈਨੂੰ ਹੀ ਜਾਣਾ ਪੈਂਦਾ, ਦੁੱਖ ਦੇ ਸੁੱਖ ਦੇ ਸਕੀਰੀਆਂ ਚ ਲਾ ਲਾ, ਊਂ ਲਾ ਲਾ।
ਹਾਂ, ਹਾਂ।
ਮਰੀ ਕਾਕ।
ਹੈ ਓਏ ਚੰਦ।
ਓ।
ਮੈਂ ਕੋਈ ਗੱਲ ਪੁੱਛਦਾ ਸੀ।
ਕਿਵੇਂ?
ਆ ਭੂਆ ਨਾਮੋ ਨੀ?
ਹਾਂ।
ਤੇਰੀ ਪੋਤੀ ਦਾ ਵਿਆਹ ਮੈਂ ਕਿਹਾ ਨੇੜੇ ਹੀ ਹੈ।
ਆਹੋ, ਮੈਨੂੰ 20 ਕੁ ਦਿਨ ਹੀ ਹੋਣਗੇ ਯਾਰ।
ਹਾਂ, ਹਾਂ, ਤੇ
ਜਾਇਆ ਤੁਸੀਂ, ਮੈਂ ਤਾਂ ਕੀ ਕਰਨਾ?
ਕੀ ਜਾਏ, ਕੋਈ ਗੱਲ ਵੀ ਕੀ ਉਹ ਸਾਲਾ ਜਾਂਦੇ, ਕੋਈ ਗੱਲ ਵੀ ਸੁਣ ਲੈ।
ਮੈਂ ਨਹੀਂ ਜਾਂਦਾ। ਹੋਰ ਕਿਵੇਂ?
ਹੋਰ ਕਿਵੇਂ, ਕੋਈ ਗੱਲ ਨਹੀਂ, ਤੂੰ ਪਹਿਲੇ ਹੀ ਮੂਹਰੋਂ ਘੇਰੀ ਜਾਊ।
ਨਹੀਂ, ਜਦੋਂ ਵਰਤੇਵਾ ਆਪਾਂ ਵਰਤਦੇ ਹਾਂ ਦੂਰ ਦੀ ਸਕੀਰੀ ਚ, ਅੱਜ ਕੱਲ੍ਹ ਚੱਲ ਨਹੀਂ ਵਰਤਾ, ਜਦੋਂ ਜਾਂਦੇ ਆਉਂਦੇ ਹਾਂ ਸੁੱਖ ਨਾਲ ਫਿਰ ਜਾਣੀ ਪਊ, ਟਰੈਕਟਰ ਲੈ ਜਿਓ।
ਨਹੀਂ, ਫਿਰ ਜਾਵਾਂਗੇ, ਫਿਰ ਐਂ ਕਿਹਨੇ ਆਖਿਆ ਵੀ ਜਾਂਦੇ ਨਹੀਂ? ਮੈਂ ਗੱਲ ਹੋਰ ਕੋਈ ਨਹੀਂ, ਤੂੰ ਹੋਰ ਹੀ ਮਰੀ ਜੰਨਾ।
ਹੋਰ ਕਿਵੇਂ?
ਉਹ ਮੈਂ ਤੈਨੂੰ ਐਂ ਪੁੱਛਦਾ।
ਹਾਂ।
ਮੈਂ ਕਿਹਾ ਤੂੰ ਤਾਂ ਬਾਪੂ ਕੋਲੇ ਉੱਠਦਾ ਬਹਿੰਦਾ ਰਿਹਾ, ਮੈਂ ਤਾਂ ਘੱਟ, ਤੈਨੂੰ ਪਤਾ ਖੇਤ ਦਾ ਕੰਮ ਹੀ ਜ਼ਿਆਦੇ ਕਰਿਆ।
ਆਹੋ।
ਤੇ ਮੈਂ ਕਿਹਾ ਨਿਉਂਦੇ ਦਾ ਕਿਵੇਂ ਵਾਧਾ ਵੂਧਾ ਕਿਵੇਂ, ਕਿੰਨਾ ਕੁਛ ਪਾਇਆ, ਤੈਨੂੰ ਪਤਾ ਹੋਊ।
ਨਿਉਂਦਾ ਯਾਰ, ਮੈਨੂੰ ਜਦੋਂ ਗੰਜੀ ਦਾ ਵਿਆਹ ਸੀ, ਜਦ ਮਤਲਬ ਜੈਲੇ ਤੋਂ ਮਗਰੋਂ ਸੀ 2 ਕੁ ਸਾਲ। ਮੈਂ ਤੇ ਬਾਪੂ ਗਏ ਉਦੋਂ ਖੰਨੀ ਆਪਾਂ ਨੂੰ ਪਾਇਆ ਸੀ ਉਹਨੇ ਮਤਲਬ ਵੀ 51 ਰੁਪਏ।
ਅੱਛਾ।
ਤੇ ਬਾਪੂ ਨੇ ਮੈਨੂੰ ਲੱਗਦਾ ਇਹ 100 ਤੇ 1 ਰੁਪਿਆ ਉੱਤੇ ਵਾਧਾ ਪਾਤਾ ਸੀ।
ਅੱਛਾ।
ਤੇ ਹੋਰ ਯਾਰ ਗੰਜੀ, ਉਦੋਂ ਬਾਅਦ ਕਾਕੋ ਦਾ ਵਿਆਹ ਸੀ, ਕਾਕੋ ਦੇ ਵਿਆਹ ਵੇਲੇ ਵੀ ਐਂ ਕਰਿਆ। ਉਹ ਇੱਕ ਨਿਉਂਦਾ ਰਹਿੰਦਾ ਯਾਰ।
ਨਹੀਂ, ਫਿਰ ਮੈਂ ਕਿਹਾ ਉਹ ਕਿੰਨਾ ਪਾ ਕੇ ਗਏ ਸੀ, ਤੈਨੂੰ ਪਤਾ ਕੋਈ ਵਾਧਾ ਵੂਧਾ?
ਆਪਣੇ ਰੋਡੀ ਦੇ ਵਿਆਹ ਵੇਲੇ ਪਾਇਆ ਸੀ ਉਹਨਾਂ ਨੇ ਭਾਈ, ਦੇਖੋ ਭੂਆ ਨਾਮੋ ਨੇ 100 ਪਾਇਆ, ਰੱਬ ਜਾਣੇ 200 ਪਾਇਆ ਯਾਰ।
200 ਤਾਂ ਕਿਹੜਾ ਉਦੋਂ ਸੀਗਾ, ਆਹੀ 100, 100 ਕੁ ਦਾ।
100 ਲਾ ਲੈ, 101 ਸਕੀਰੀ ਕਰਕੇ ਅਗਲਾ ਫਿਰ ਵੱਧ ਪਾ ਆਂਦਾ ਸੀ। ਹੁਣ ਤਾਂ 50 ਰੁਪਏ 51 ਹੁੰਦੇ, ਹੋਰ ਉਦੋਂ ਕਿਹੜਾ ਸੀ?
ਮੈਂ ਕਿਹਾ ਆਪਾਂ ਜਾਵਾਂਗੇ ਨਾ ਫਿਰ।
ਲੈ ਤਾਂ ਭੀਰੀ ਦੇ ਵਿਆਹ ਵੇਲੇ 11 ਰੁਪਏ ਪਾਏ ਆ।
ਆਹ ਤਾਂ ਫਿਰ ਜਿਹੋ ਜਿਹਾ ਟਾਈਮ ਸੀ ਯਾਰ, ਉਹੋ ਜਿਹੇ ਅਗਲੇ ਨੇ ਪਾ
ਗੱਲਾਂ ਨੂੰ ਵੀ 50 ਸਾਲ ਹੋ ਗਏ ਉਹਨਾਂ ਨੂੰ। ਮਰੀ ਜਾਨਾ ਉਦੋਂ, ਹੁਣ ਤਾਂ ਕੌਣ
ਉਹ ਤਾਂ ਵਰਤਦਾ? 11 ਰੁਪਏ 1000 ਵਰਗੇ ਸੀ।
ਨਾ ਜੀ, ਲੱਖ ਵਰਗੇ, ਉਦੋਂ ਕਿੱਥੇ ਬਣਦੇ ਸੀ ਰੁਪਏ ਕਮਲਿਆ।
ਫਿਰ ਮੈਂ ਕਿਹਾ ਹੁਣ ਪਾਵਾਂਗੇ ਨਾ ਉਹਨਾਂ ਨੂੰ ਤਾਂ ਫਿਰ ਮਾੜਾ ਪਤਾ ਉਹ ਲੱਖ ਭਾਈ ਵਾਧਾ ਨਹੀਂ ਪਾਇਆ।
ਐਂ ਤਾਂ ਹੈ। ਹੁਣ ਜਦੋਂ ਆਪਣੀ ਭੂਆ ਦੂਜੀ ਵਿਆਹੀ ਸੀ ਜਮਨੋ, ਜੋੜੀ ਘੋੜੀ ਨਾਲ ਕਰਿਆ ਸੀ ਆਪਾਂ, ਕਹਿੰਦੇ ਕਹਾਉਂਦੇ ਲਾਣਾ ਬਾਪੂ ਹੋਰੀ ਕੀ ਘੱਟ ਸੀ।
ਹਾਂ।
ਜੋੜੀ ਘੋੜੀ ਉਦੋਂ ਪੈਂਦੀ ਨਹੀਂ ਸੀ ਕਿਸੇ ਦੇ।
ਨਹੀਂ ਪੈਂਦੀ, ਮਾੜੇ ਬੰਦੇ ਤੋਂ ਕਿੱਥੇ ਪੈਂਦੀ ਸੀ।
ਹਾਂ, ਤੂੰ ਛੋਟਾ ਸੀ, ਮੈਨੂੰ ਤਾਂ ਪਤਾ ਸਾਰਾ।
ਹਾਂ।
ਸਾਰੇ ਬਿਹਾਰਾਂ ਦਾ ਬਹੁਤ ਸੱਤ ਕੁੜੀਆਂ ਸੀ, ਦੇਖ ਲਾ। ਬਾਪੂ ਦੇ ਭੈਣਾਂ।
ਹਾਂ, ਹਾਂ।
ਸੱਤ ਭੂਆ ਹੋਰੀਆਂ।
ਇਹਦਾ ਜੰਮ ਪਏ ਘੁੰਮਣ ਹੋਰੀ ਗਈਆਂ ਸਰਦਾਰੀਆਂ।
ਹਾਂ, ਤੁਹਾਡੇ ਵਰਗੇ ਛੱਡ ਕੇ ਖਾ ਜਾਣ ਲਿਆਉਣ ਲੱਗ।
ਵਰਗੇ ਕਦੇ ਸਾਲਾ ਤੁਹਾਡੇ ਵਰਗਿਆਂ ਦਾ।
ਗੱਲ ਕਰਦੇ ਆ ਮੈਂ।
ਹਾਂ, ਤੁਹਾਡੇ ਵਰਗੇ ਜਿਹੜੇ ਹਸਪਤਾਲੀਆਂ ਤੇ ਲੱਗੇ ਹੋ।
ਉਦੋਂ ਨਸ਼ਾ ਯਾਰ ਸਸਤਾ ਸੀ, ਉਹ ਤੋਂ ਬਾਅਦ ਮਿਲਣੋਂ ਹਟ ਗਿਆ, ਲੱਗੇ ਆ ਤਾਂ ਪਤਾ ਕੋਈ ਚਾਅ ਨੂੰ ਲੱਗੇ ਆ।
ਨਾ, ਨਾ, ਕੰਮ ਕਰਦੇ ਹੀ ਲੱਗੇ ਆ।
ਕੰਮ ਲੈ ਸਾਰੀ ਕਰਿਆ।
ਪਾਲਾ ਕਿੱਥੇ ਹੈ?
ਪਾਲਾ?
ਹਾਂ।
ਅੰਦਰ ਹੀ ਹੋਊ, ਦੇਖੋ।
ਮੈਂ ਕਿਹਾ ਉਹਨੂੰ ਪੁੱਛ ਲਈਏ, ਬੋਲ ਮਾਰ ਕੇ ਬਹੀਆਂ ਜਾਂ ਲਿਆਊ ਚੱਕ ਕੇ, ਉਹ ਤੇ ਦੇਖ ਲਈਏ।
ਗੱਲ ਪੱਕੀ ਆ ਓਏ।
ਲਿਖਿਆ ਹੋਊ ਤੇ।
ਹਾਂ, ਉਹ ਤੇ ਲਿਖਿਆ, ਉਹ ਤੇਰੇ ਨੇ ਆਪਣੇ ਰਾਜਾ ਬਾਣੀਆ ਹੁੰਦਾ ਸੀ।
ਹਾਂ, ਹਾਂ।
ਬਾਪੂ ਉਹ ਤੋਂ ਲਿਖਾ ਲੈਂਦਾ ਸੀ।
ਹਾਂ, ਇਹ ਤਾਂ ਪਾਲੇ ਤੋਂ।
ਪਾਲਾ ਤਾਂ ਕੀ ਠਾ ਦੂ, ਪਾਲਾ ਨਾ।
ਤੁਹਾਨੂੰ ਹੈ ਤਾਂ ਅੱਖ ਕੇ ਪਾਲਾ।
ਪਾਲਾ ਕਿਹੜੀ ਪੜ੍ਹਾਈ ਠਾ ਦੂ ਯਾਰ?
ਉਹੀ ਪੜ੍ਹਾਈ ਆ।
ਉਹ ਤਾਂ ਗੁਰਮੁਖੀ ਚ ਲਿਖਦੇ ਮਰੀ ਜਾਂਦਾ ਪਾਲੇ।
ਸਾਲਾ ਗੁਰਮੁਖੀ ਦਾ।
ਪਾਲੇ ਨੂੰ ਕੀ ਪਤਾ?
ਕੀ ਹੁੰਦੀ ਹੈ ਗੁਰਮੁਖੀ?
ਮੈਂ ਆਪ ਦੋ ਜਮਾਤਾਂ ਪੜ੍ਹਿਆ ਸੀ।
ਫਿਰ ਤੂੰ ਠਾ ਦੇ, ਤੂੰ ਠਾ ਦੇ।
ਰਾਜੇ ਬਾਣੀਏ ਦੇ ਕੋਲੇ ਬਹਿੰਦਾ ਰਿਹਾ।
ਤੈਨੂੰ ਪਤਾ ਹੋਊ।
ਮੈਂ ਹੁਣ ਨਿਗਾਹ ਹੈ ਨਹੀਂ ਠਾਉਣ।
ਕਾਹਦੀ ਨਿਗਾਹ ਨਹੀਂ?
ਅਖਬਾਰ ਪੜ੍ਹਦੇ ਰਹੇ ਆ, ਤੁਹਾਨੂੰ ਕੀ ਗੱਲ ਹੈ?
ਬੁੜੀ ਵੇਲੇ ਤਾਂ ਬੜੀ ਨਿਗਾਹ, ਏਡੀ ਦੂਰੋਂ ਦੱਸ ਨਾ ਕਿਲੋਮੀਟਰ ਤੋਂ ਵੀ ਫਲਾਨੀ ਹੈ।
ਓਏ ਐਂ ਤਾਂ ਹੈਗੀ, ਨੇੜੇ ਝੌਲਾ ਪੈਂਦਾ, ਕੀੜੀਆਂ ਜਿਹੀਆਂ ਬਣ ਜਾਂਦੀਆਂ ਬਸ।
ਹਾਂ, ਹਾਂ।
ਪਾਲਾ ਪੁੱਛ ਲੈ ਭਾਈ, ਜੇ ਠਾ ਲੂ ਤਾਂ ਪੜ੍ਹਾ ਲਾ ਤੂੰ।
ਓ ਪਾਲਿਆ ਓਏ, ਓ ਪਾਲਿਆ।
ਸੌਂ ਗਿਆ ਉਹ, ਬੰਟਰ ਜੀ ਪਿਆ ਉਹ ਭਾਈ ਜੀ। ਗੱਲ ਕਰਦੇ ਮੈਂ ਕਿਹਾ।
ਟੀਵੀ ਟੂਵੀ ਨਾ ਦੇਖੀ ਜਾਂਦਾ ਹੋਏ।
ਟੀਵੀ ਦੇਖੂ ਭਾਈ ਦੀ ਫੁੱਦੀ, ਕਰਤਾਰਾ ਖੜਾ, ਉਹਦਾ ਵੀ ਖਬਰ ਪੜ੍ਹਦਾ, ਕੀ ਹੈ ਉਹਦੇ ਕੋਲੇ?
ਕਿਉਂ?
ਦੇਖੀ ਜਦੋਂ ਨੰਗੀਆਂ ਬੁੜੀਆਂ ਮੋਬਾਈਲ ਤੇ।
ਰੋਜ਼ ਹੀ ਦੇਖਦਾ, ਦੇਖਣ ਨੂੰ ਕੀ ਹੈ? ਕੀ ਨੰਗੀਆਂ ਬੁੜੀਆਂ, ਸਾਲਾ ਨੰਗੀਆਂ ਬੁੜੀਆਂ ਨੇ, ਕੋਈ ਹਿਸਾਬ ਨਾਲ ਬੋਲ ਕੋਈ।
ਪੜ੍ਹਾ ਲਿਆ ਯਾਰ, ਮੈਂ ਤਾਂ ਕੀ ਲੈਣਾ। ਨਹੀਂ ਕਰਕੇ ਮੈਂ ਲੈ ਜਾਊਂ ਉੱਥੇ।
ਓਏ ਐਂ ਕਰ, ਉੱਥੇ ਆਪਣੇ ਪੇਟੀ ਤੇ ਨਾ ਝੋਲਾ ਜਿਹਾ ਪਿਆ ਹੋਊ। ਐਂ ਕਿ ਅੱਖਾਂ ਮਸਲੀ ਨੇ ਕੋਈ ਅੱਖਾਂ ਖੋਲ ਲੈ।
ਤੈਨੂੰ ਦੱਸਿਆ ਸੁੱਤਾ ਪਿਆ ਸੀ।
ਉੱਥੇ ਪੇਟੀ ਤੇ ਝੋਲਾ ਜਿਹਾ ਪਿਆ, ਚ ਬਹੀਆਂ ਆਈਆਂ ਪਈਆਂ ਤੇ ਝੋਲਾ।
ਮੇਰਾ ਸਕੂਲ ਵਾਲਾ।
ਕਿਹੜਾ ਸਕੂਲ ਆ ਸਾਲਾ, ਸਕੂਲ ਵਾਲੇ ਦਾ?
ਹੋਰ?
ਉਹਦੇ ਵਿੱਚ ਕਾਗਜ਼ ਪੱਤਰ ਜੇ ਪਏ ਆ, ਬਹੀਆਂ ਆਈਆਂ, ਉਹ ਝੋਲਾ ਲਿਆ ਚੱਕ ਕੇ।
ਬਹੀਆਂ ਨੇ ਜਦ ਨਿਉਂਦਾ ਪੜ੍ਹਨਾ, ਝੋਲਾ ਪਿਆ ਉੱਥੇ ਵੱਡਾ ਸਾਰਾ ਸਪਰੇਅ ਵਾਲਾ। ਐਂ ਕਰੀਂ, ਪੇਟੀ ਤੋਂ ਤੇ ਰਾਫਲ ਪਈ ਆ, ਨਾਲੇ ਰੌਂਦ ਕਿਤੇ ਮੇਰੇ ਥੱਲੇ ਸਿਰ ਤੇ ਬੋਚ ਕੇ ਚੱਕ ਲਿਆਈਂ।
ਤੂੰ ਰਫਲ ਪਈ ਆ, ਸਾਲਾ ਰਫਲ ਦਾ।
ਉਹ ਜਵਾਕ ਆ ਨਾ ਜੜ ਗਿਆ, ਅਸਲਾ ਥੱਲੇ ਡਿੱਗ ਪਏ, ਮਰੀ ਜਾਣਾ।
ਕਿਹੜੀ ਰਫਲ ਪਈ ਆ? ਪਈ ਅਸਲਾ।
ਝੋਲਾ ਲਾਲ ਜਿਹਾ ਨਾ ਛੇੜੀਂ, ਉਹ ਤੇ ਰੌਂਦ ਦਾ ਚੰਗਾ ਦੂਜਾ।
ਆ ਬੜਿਆਈ ਨਹੀਂ ਮਾਰਤੇ ਪੈਂਦੇ ਯਾਰੋ।
ਹੈਂ?
ਹਾਂ।
ਲੀਲਾ ਜਿਹਾ ਝੋਲਾ ਲਿਆ।
ਯਾਰ ਲੱਗੀ ਆ ਰਾਫਲ ਨੂੰ, ਕਿਤੇ ਚਲਾ ਲਿਆ ਕਰ ਜਾਂ।
ਐਂ ਬਾਹਰ ਕੱਢਦੇ ਹੁੰਦੇ ਚੀਜ਼ਾਂ।
ਜ਼ਮੀਨ ਨਾ ਬਣਾ ਲੈਂਦੇ ਜੇ, ਆ ਬੜਿਆਈਆਂ ਨਹੀਂ ਪੱਟਤੇ।
ਮੈਂ ਤੈਨੂੰ ਦੱਸਦਾ ਗੱਲ, ਕਾਲੇ ਕੱਛਾਂ ਵਾਲੇ ਪੈ ਗਏ। ਸੰਨ 92 ਦੀ ਗੱਲ ਆ। ਇੱਥੇ ਬਾਗ ਹੁੰਦਾ ਹੀਰੇ ਵਾਲਿਆਂ ਦੇ।
ਮਾਂ ਦਾ ਪੁੱਤਾ, ਜਦੋਂ ਕਾਲੇ ਕੱਛਾਂ ਵਾਲੇ ਪੈ ਗਏ, ਲਾਲਾ ਲਾਲਾ ਹੋ ਗਈ।
ਅੱਛਾ।
ਕੋਈ ਨਹੀਂ ਗਾ, ਆਪਣੇ ਲਾਣੇ ਦੇ ਦੋ ਤਿੰਨ ਬੰਦੇ ਸੀ ਕਮਾਏ। ਫਿਰ ਜਦੋਂ ਚੜ੍ਹ ਕੇ ਹਵੇਲੀ ਤੋਂ ਮਾਰੀ, ਪੱਤੇ ਛਾਣ ਤੇ 77 ਰੌਂਦ ਕੱਢੇ ਸੀ।
ਅੱਛਾ।
ਹਾਂਜੀ, ਆਉਡੀ ਨੱਸਦੀ ਸੀ ਤੇ ਨਾਲ 32 ਇੰਚੀ ਨਾਲ।
ਮਾਰੀ ਜਾਂਦਾ ਗੱਪ।
32 ਇੰਚੀ ਨਾਲ ਦੀ, ਸਾਰਾ ਪਿੰਡ ਮੰਨ ਗਿਆ।
ਸਾਲਾ
ਲਗਾਤਾਰ ਚੱਲੇ 77 ਰੌਂਦ। ਤੇਰੇ ਵਰਗੇ ਤਾਂ ਚਰੀਆਂ 'ਚ ਵੜੇ ਫਿਰੇ ਉਦੋਂ।
ਕੋਲਾ ਚਰੀਆਂ 'ਚ ਵੜੇ ਫਿਰੇ ਆ।
ਖੜਾ ਹੋ, ਆ ਜਾ, ਫਿਰ ਪੇਟੀ ਦੇ ਢੱਕਣ ਵੀ ਫੜਨਾ ਪਊ।
ਓਏ ਉੱਤੇ ਪਿਆ ਓਏ ਉੱਲੂਆ।
ਉਹ ਉੱਤੇ ਪਿਆ, ਕਿੱਲ ਤੇ ਟੰਗਿਆ ਪਿਆ ਮੇਰੇ ਸਾਲਿਆ। ਲੀਲਾ ਜਿਹਾ ਲਾਹੀਂ ਕਿਤੇ ਦੂਜਾ, ਉੱਥੇ ਸੌ ਸਮਾਨ ਪਿਆ ਮੇਰਾ।
ਕੀ ਸਮਾਨ ਪਿਆ ਤੇਰਾ?
ਕਿਤਾਬਾਂ ਪਈਆਂ ਪੜ੍ਹਨਾ, ਚਿੱਠੇ ਮਾਰੀ ਜੰਨਾ।
ਨਾਲੇ ਕਹਿੰਦਾ ਵੀ ਇੰਨੇ ਕਹਿੰਦਾ ਤੂੰ ਕਿਹੜੀਆਂ ਕਿਤਾਬਾਂ ਪੜ੍ਹਦਾ?
ਨਹੀਂ, ਹੀਰ ਰਾਂਝੇ ਵਾਲੇ, ਉਹ ਤਾਂ ਸਿੱਧੀ ਭਾਸ਼ਾ 'ਚ ਲਿਖੇ ਹੁੰਦੇ ਸੀ, ਉਹ ਪੜ੍ਹਦੇ ਕਿੱਥੇ ਪੜ੍ਹਦੇ ਰਹੇ ਆ।
ਰਾਂਝੇ ਦਾ।
ਆਦਮ ਕਲਾ ਨਹੀਂ ਹੁੰਦਾ ਇੱਕ ਵਿਛਰਾ।
ਆਹੋ।
ਉਹ ਤਾਇਆ ਮੈਨੂੰ ਦੇ ਗਿਆ ਚਿੱਠੇ ਕਈ, ਮੈਂ ਕਿਹਾ ਠਾ ਲਿਆ ਕਰਾਂ, ਮੁੜ ਕੇ ਟਾਈਮ ਹੀ ਨਹੀਂ ਲੱਗਿਆ ਬਸ।
ਨਾ ਨਾ, ਕੰਮ ਹੀ ਬੜਾ ਤੈਨੂੰ।
ਵਿਆਹ ਤੇ ਫਿਰ ਯਾਰ, ਉਹ ਭੈਣ ਦੇ ਯਾਰ ਦੀ ਰੁੱਤ ਕੱਲੀ, ਉਧਰੋਂ ਕਣਕ ਦਾ ਆ ਗਿਆ ਵਿੱਚ ਯਾਰ, ਮਗਰ ਮੂਹਰੇ ਕਰ ਦਿੰਦੇ ਯਾਰ।
ਮਗਰ ਮੂਹਰੇ ਦਾ ਅਗਲੇ ਨੇ ਕਢਾ ਲਿਆ, ਆਪਾਂ ਕੀ ਕਹਿ ਸਕਦੇ।
ਪਰ ਕਿਹੜਾ ਹੁੰਦਾ ਉਹਨਾਂ ਨੇ, ਹਨਾ?
ਕੀ ਹੁੰਦਾ ਹੈ?
ਗੱਲ ਕਰਦੇ ਕਲਸ਼ਣੇ ਜੇ ਆ।
ਲਾਹੀ ਆ।
ਆਹੋ, ਉੱਥੇ ਤਾਂ ਲੱਗ, ਉੱਥੇ।
ਫੜ ਮਾਨ ਤਾਂ।
ਇੱਥੇ ਉਹ
ਓ ਯਾਰ, ਉੱਥੇ ਠਾ।
ਇੱਥੇ ਬੈਠੋ ਇਹਦੇ ਕੋਲ।
ਮੈਂ ਤਾਂ ਠਾਉਣਾ ਹੁੰਦਾ, ਫਿਰ ਮੈਂ ਆਪ ਹੀ ਚੱਕ ਲਿਆਉਣ, ਮੱਥਾ ਟੇਕੀ ਦਾ ਹੁੰਦਾ, ਪੁਰਾਣਾ ਇਤਿਹਾਸ ਆਪਣਾ ਘਰ ਦਾ।
ਇਹ ਤਾਂ ਪੜ੍ਹ ਕੇ ਸੁਣਾ।
ਮਰੀ ਜਾਨਾ, ਹਿਸਟਰੀ ਪਈ ਆ ਸਾਰੀ ਇਹ 'ਚ।
ਹਾਂ।
ਆਪਾਂ ਪਿੰਡ ਦੇ ਮੋਹਰੀ ਕੱਢ ਸੀ ਪਹਿਲੇ ਨੰਬਰ ਤੇ, ਪਿੰਡ ਦੇ ਜੱਦੀ।
ਜੱਦੀ।
ਲੰਬਰਦਾਰ। ਹਾਂ, ਬਾ, ਉਹ ਤੇਰੇ ਕੋਈ ਮਾੜੀ ਮੋਟੀ ਗੱਲ ਸੀ। ਉਹ ਪੁਰਾਣੇ ਹੋ ਜਾ ਵਰਕੇ ਕਿਤੇ ਖਿੱਚ ਰਹੇ ਕੋਈ ਵਿੱਚੋਂ।
ਉਹ ਨਹੀਂ ਖਿੱਚਦਾ, ਕੱਪੜੇ 'ਚ ਬੰਨ੍ਹੇ ਹੋਏ ਆ।
ਬਹੂ ਵਾਂਗੂ ਸਾਂਭ ਰੱਖਿਆ ਇਹ।
ਤੇ ਕਈ
ਸਾਹਮਣੇ ਆ ਕੰਜਰਾ, ਪਤਾ ਕਿੱਡਾ ਕਿੱਡਾ ਪੁਰਾਣਾ ਹਿਸਾਬ ਕਿਤਾਬ ਪਿਆ।
ਨਿਉਂਦਾ ਪਿਆ 50-50
ਲਾਲ ਕੱਪੜੇ 'ਚ ਰੱਖ ਦਿੰਦੇ ਆ ਨਾ ਤਾਂ।
ਇਹਦਾ ਚੰਗਾ ਹੁੰਦਾ, ਲక్ష్ਮੀ ਦਾ ਹੁੰਦਾ। ਪਹਿਲਾਂ ਤਾਂ ਭਾਈ ਸੰਭਾਲ ਕੇ ਰੱਖਦੇ ਚੀਜ਼ਾਂ, ਐ ਥੋੜ੍ਹੀ ਜਾ ਜਾਣ ਦਿੰਦੇ ਸੀ।
ਉਹ ਫਿਰ ਬਹੀਆਂ ਤੇ ਲਿਖਿਆ ਹੁੰਦਾ, ਹੁਣ ਤਾਂ ਅਗਲਾ ਮੋਬਾਈਲ 'ਚ ਚਾੜ੍ਹ ਲੈਂਦਾ, ਕੰਪਿਊਟਰਾਂ 'ਚ ਚਾੜ੍ਹ ਲੈਂਦਾ।
ਆ ਪਹਿਲਾਂ ਊਂ ਲਿਖਦੇ ਆ ਬਹੀਆਂ ਤੇ।
ਇਹਨਾਂ ਤੇ ਲਿਖਿਆ ਹੁੰਦਾ।
ਸਾਰਾ ਨਿਉਂਦਾ ਟੱਪਾ।
ਹੱਥ ਦੀ ਲਿਖਤ ਹੁੰਦੀ।
ਹਾਂ। ਠਾ ਲੇਗਾ ਓਏ?
ਹੈਂ?
ਠਾ ਲੇਗਾ ਅੱਖਰ?
ਪੁੱਛ ਕੇ ਦੇਖ ਲੂੰ ਜੇ ਉੱਠ ਖੜੇ ਤਾਂ।
ਲੈ, ਪੁੱਛ ਕੇ ਦੇਖ ਲੂੰ ਉੱਠ ਅੱਖਰ ਸੁਣਾ।
ਕੀ ਉੱਠ ਖੜੇ, ਪੜ੍ਹਨਾ ਹੈ, ਪੜ੍ਹ ਕੇ ਹਾਂ।
ਠਾਉਣਾ ਯਾਰ।
ਉਹਨੂੰ ਕਹਿ ਦੂੰ ਵੀ ਉੱਠ ਖੜ।
ਖੜ ਜਾ ਜੀ, ਖੋ ਜਾ ਯਾਰ, ਆਹ ਤਾਂ ਓਏ ਮੋਟਰ ਵਾਲੀ ਹੈ ਤਾਂ ਕਾਪੀ। ਆ ਫਰਦਾਂ ਪਈਆਂ ਖੜੀ, ਇਹ ਨਾ ਛੇੜੀਂ। ਮੈਨੂੰ ਸਾਰੇ ਹੀ ਪਤਾ।
ਉਹ ਇੱਥੇ ਲਾਲ ਜਿਹੀ ਬਹੀ ਹੋਊ।
ਆ ਕੀ ਆ?
ਓ ਯਾਰ, ਇਹ ਤਾਂ ਫਰਦਾਂ ਤੇ ਮੋਟਰ ਦੀ ਕਾਪੀ ਆ, ਮਰੀ ਜਾਂਦਾ, ਤੈਨੂੰ ਪਤਾ ਬੋਰ ਲਵਾਇਆ ਸਨ 98 ਚ। ਬਾਪੂ ਤੇ ਮੈਂ ਨਾਲਾਂ ਲਿਆਈ ਲੋਹੇ ਦੀਆਂ। ਲਾਲ ਜਿਹੀ ਬਹੀ।
ਆਹ ਦੇਖ, ਆਹ ਤਿੰਨ ਬੰਨੀ ਆ।
ਮੰਨੇ ਦਾ ਨਹੀਂ, ਉਹ ਇਹ ਨਹੀਂ, ਆਹ ਕਾਪੀ ਤੇ ਚੜਾਇਆ, ਵਹੀ ਦੇ ਵਰਕੇ ਬਰਾਨ ਹੋ ਗਏ, ਅੱਡ ਪਈ ਆ ਤਾਂ।
ਅੱਛਾ, ਆਹ ਕਾਪੀ ਤੇ।
ਇੱਥੇ ਚੜਾਤਾ ਸੀ?
ਆਈ ਤੇ ਚੜਵਾਤਾ ਸੀ ਉਹ ਮੁੰਡੇ ਤੋਂ, ਗਾਮੂ ਤੋਂ।
ਅੱਛਾ।
ਹਾਂ।
ਠੀਕ ਹੈ।
ਉਦੋਂ ਮੇਰੇ ਯਾਦ ਆ, ਬਾਪੂ ਕਹਿੰਦਾ ਵੀ ਦੋ ਥਾਂ ਰੱਖੇ ਚੀਜ਼।
ਅੱਛਾ।
ਨਾ ਜਾਣੀ।
ਆਹ ਪਰਚੀਆਂ ਯਾਰ।
ਉਹ ਖੋ ਜਾ ਯਾਰ, ਗਾਲੇਗਾ ਸਾਰੀ ਆ, ਬਿੱਲ ਭਰਿਆ ਹੋਇਆ ਮੋਟਰ ਦਾ, ਮਰੀ ਜੰਨ।
ਬਿੱਲ ਕਿਹੜਾ ਆਉਂਦਾ ਮੋਟਰ ਦਾ?
ਪਹਿਲਾਂ ਬਿਜਲੀ ਬਾਦਲ ਸਰਕਾਰ ਵੇਲੇ ਬੰਦ ਕਰਿਆ, ਪਹਿਲਾਂ ਆਉਂਦੇ ਰਿਹਾ।
ਉਹ ਪਹਿਲਾਂ ਆਉਂਦਾ ਸੀ। ਆਉਂਦਾ ਰਿਹਾ ਪਹਿਲਾਂ।
ਆਹ ਕਨੈਕਸ਼ਨ ਲੈ ਮੇਰਾ ਹੱਥੀਂ ਇੱਕ ਭਰਿਆ, ਜਿੱਦੇ ਆ ਗਿਆ ਕਰਮਾਂ ਵਾਲਿਆ, ਇੱਕ ਮੋਟਰ ਹੋਰ।
ਰਸੀਦਾਂ ਹੋਏ ਉਹਦੀਆਂ।
ਹਾਂ, ਇੱਕ ਮੋਟਰ ਹੋਰ ਲਾ ਦੂੰ। ਫੋਟੋ ਦੇਖੋ ਮੇਰੀ ਜਵਾਨੀ ਵੇਲੇ ਦੀ।
ਆ ਇੱਕ ਹਾਲੇ ਦੀ ਪਰਚੀ ਪਈ ਆ।
ਫੋਟੋ ਦੇਖ ਜਵਾਨੀ ਵੇਲੇ ਦੀ ਮੇਰੀ, ਮੰਨਦਾ?
ਉਹ ਬੱਲੇ।
ਮੰਨਦਾ ਫਿਰ?
ਸੋਹਣੀ ਬੜਾ ਸੀ ਤਾਇਆ।
ਲੈ ਆਏ ਕੋਈ ਘੁਲਦੇ ਖੇਡਦੇ ਸੀ।
ਹਾਂ।
ਮਰੀ ਜਾਣਾ, ਇੱਧਰ ਦਾ ਪੱਟ ਸੀ।
ਆ ਹਾਲਾ ਭਰਿਆ ਸੀ, ਉਹਦੀ ਪਰਚੀ ਪਈ ਆ।
ਆਹੋ, ਵਿੱਚ ਹੀ ਆ ਸਾਰਾ।
ਸਾਰਾ ਹਿਸਾਬ
ਤੂੰ ਨਿਉਂਦਾ ਠਾ ਯਾਰ।
ਇਹ ਹੁਣ ਤਾਂ ਭਰਨੋਂ ਹਟ ਗਏ ਤਾਇਆ, ਹਨਾ ਹਾਲਾ?
ਹੁਣ ਨਹੀਂ ਭਰਦਾ ਕੋਈ।
ਕਿ ਭਰਦਾ?
ਓਏ ਹੁਣ ਨਹੀਂ ਉਹ ਗੱਲ ਨਹੀਂ।
ਓਏ ਇਹਨੂੰ ਨਾਂ ਤਾਂ ਦੱਸ ਦੇ।
ਆ ਨਿਉਂਦਾ ਤਾਂ ਕੱਢ, ਨਿਉਂਦੇ ਵਾਲਾ।
ਨਿਉਂਦੇ ਵਾਲਾ ਵਰਕਾ ਕੱਢ।
ਨਿਉਂਦੇ ਵਾਲਾ ਕੱਢ ਬਸ।
ਤਰਸੇਮ ਕੇ ਆ।
ਨਿਉਂਦੇ ਵਾਲਾ ਵਰਕਾ ਕੱਢ ਯਾਰ, ਜਿਹੜਾ ਆਪਣੇ ਸਕੀਰੀਆਂ ਵਾਲਿਆਂ ਦਾ ਭੂਆ ਵਾਲਾ ਸਾਰਾ ਹਿਸਾਬ ਕੱਢ।
ਇਹ
ਭੂਆ ਨਾਮੋ ਦਾ, ਗੰਜੀ ਦਾ, ਬਿਸ਼ਨੋ ਦਾ।
ਆ ਪਿਆ।
ਅੱਜ ਤੇ ਨਿਉਂਦਾ ਠਾ ਵੀ ਕੀ ਕਿੰਨਾ ਦੇਣਾ ਆਪਾਂ, ਕਿੰਨਾ ਵਾਧਾ।
ਹਾਂ, ਕਿੰਨਾ ਉਹਨਾਂ ਨੇ ਪਾਇਆ।
ਉਹਨਾਂ ਨੂੰ 101 ਰੁਪਇਆ ਦਿੱਤਾ ਸੀ।
ਕਿਹਨੂੰ ਦਿੱਤਾ?
ਉਹਨਾਂ ਨੇ ਦਿੱਤਾ ਸੀ ਆਪਾਂ ਨੂੰ।
ਕਿੱਥੇ ਦਿੱਤਾ ਸੀ?
ਵਿਆਹ ਵੇਲੇ, ਹੋਰ ਕੀ।
ਉਹ ਨਿਉਂਦਾ ਓਏ ਆਏਂ ਖਰਜਾ ਕਾ ਯਾਰ ਕੋ।
ਜਾਣਦੀ ਨਹੀਂ ਲੈ। ਕਾਹਦਾ 1 ਰੁਪਇਆ ਦਿੱਤਾ? ਠਾਉਣਾ ਹੀ ਨਹੀਂ ਆਉਂਦਾ।
ਤੂੰ ਉਹਨੂੰ ਸਿੱਧਾ ਦੱਸ ਕਠਾਉਣਾ ਕਿ ਦਿੱਤਾ ਨਹੀਂ, ਉਹ ਐ ਲਿਖਿਆ ਵੀ ਨਿਉਂਦਾ ਪਾਇਆ ਸੀ।
ਆ ਤੂੰ ਕਲਮਾ ਕਲਮਾ ਦੱਸੀ ਚੱਲ ਯਾਰ, ਉਹ ਨਹੀਂ ਠਾਉਣਾ ਆਉਂਦਾ ਇਹਨੂੰ।
ਦੱਦੇ ਨੂੰ ਔਂਕੜ, ਆੜੇ ਕੰਨਾ, ਰਾਰੇ ਕੰਨਾ।
ਆਹੋ, ਦੁਬਾਰੇ।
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 ਨੰਨੇ ਦੇ ਲੈਂਕੜੇ, ਨੰਨੇ ਨੂੰ।
ਐ ਕੀ ਨੰਨੇ ਕੋਈ ਸਿੱਧਾ ਵਰਕਾ ਛਾਲਿਆ ਜੋੜ ਜੋੜ ਪੜਦਾ ਹੂੰ ਤਾਂ ਕਿ ਮੈਂ ਦੱਸ ਪੜਿਆ।
ਨਹੀਂ ਪੜਿਆ ਤਾਂ ਹੈਗਾ, ਤਾਂ ਦੱਸ ਦੂੰ।
ਇਹਨੂੰ ਪੜ੍ਹਾਈ ਨਹੀਂ ਆਉਂਦੀ। ਚਕਿਆ ਨਾਲ ਪੜ੍ਹ ਲੈ ਯਾਰ, ਚਕਿਆ ਨਾਲ ਪੜ੍ਹ ਕੇ ਸਾਰਾ।
ਭੋਲੋ ਰਾਣੀ।
ਇਹ ਕਿੱਧਰ ਭੋਲੋ ਰਾਣੀ, ਇਹ ਤਾਂ ਓਏ ਉਹ ਤਾਂ ਉਹ ਸੀ, ਚਾਚੀ ਬਿਸ਼ਨੋ ਕੀ ਨਹੀਂ ਸੀ, ਨੂੰਹ।
ਇਹ ਕੌਣ ਹੈ ਭੋਲੋ ਰਾਣੀ? ਅੱਛਾ, ਤੇ ਉਹਦਾ ਨਾਂ ਕਿੱਧਰ ਲਿਖ ਰੱਖਿਆ ਇੱਥੇ?
ਉਹ ਨਹੀਂ ਯਾਰ, ਪੁੰਨ ਖਤਾਨੇ ਦਿੱਤਾ ਰੂੜੀਆਂ ਵਾਲਾ ਦੋ ਮਰਲੇ।
ਰੂੜੀਆਂ
ਕਾਹਦਾ ਪੁੰਨ?
ਉਹ ਤਾਂ ਬਾਪੂ ਨੇ ਦਿੱਤਾ ਯਾਰ, ਉਹਦਾ ਨਰਮਾ ਚੁਗਦੇ ਹੁੰਦੇ।
ਰੂੜੀਆਂ ਦਾ ਥਾਂ ਲਿਖਿਆ ਪਿਆ ਦਿੱਤਾ।
ਪੁੰਨ ਖਤਾਨੇ, ਆਹੋ।
ਕਾਹਦਾ ਤੂੰ ਕਦੋਂ ਨੂੰ ਪੁੰਨ ਖਤਾਨੇ? ਸਾਲਾ ਪੁੰਨ ਖਤਾਨੇ ਦਾ।
ਸਾਂਝੇ ਖਾਤੇ ਚੋਂ ਦਿੱਤਾ ਸੀ।
ਮਿੰਟ ਖੜੀ ਪਾਪਾ।
ਤੂੰ ਐ ਪੜ੍ਹ ਵੀ ਕਿਹਨੇ ਦਿੱਤਾ।
ਪੜ੍ਹ, ਪੜ੍ਹ ਯਾਰ, ਕਲਮਾ ਪੜ੍ਹ, ਪੜ੍ਹ। ਕਰ ਨਿਉਂਦਾ ਉਠਾ ਯਾਰ, ਮਰੀ ਜੰਨ ਲੈ।
ਸਾਲਾ ਪੁੰਨ ਖਤਾਨੇ ਤੂੰ ਕਿੱਡਾ ਕੁ ਲੈਂਡਲਾਰਡ ਸੀ ਪੁੰਨ ਖਤਾਨੇ ਨੂੰ?
ਕਿੱਧਰ ਰੂੜੀਆਂ ਵਾਲਾ ਥਾਂ ਕਿੱਧਰ? ਉਹ ਤਾਂ ਤੈਨੂੰ ਪਤਾ ਨਹੀਂ, ਸਾਨੂੰ ਸਾਰੇ ਹੀ
ਚੰਦ ਨੇ।
ਹਾਂ।
ਜਰਨੈਲ ਕੇ ਘਰੇ ਬਹਿ ਕੇ ਥਾਂ ਦੀ ਲਿਖਤ ਲਿਖਿਆ ਕੀਤੀ।
ਹਾਂ ਓਏ ਉਹ ਤਾਂ ਤਬਾਦਲਾ ਯਾਰ।
ਤੂੰ ਲਈ ਨਾ ਬਾਪੂ ਦੇ ਨਾਲ ਸਾਲਾ।
ਨਹੀਂ, ਨਹੀਂ, ਬਾਪੂ ਦੇ ਜਿਉਂਦੇ ਦੀ ਗੱਲ ਹੈ, ਤਬਾਦਲਾ।
ਜਰਨੈਲ ਕੇ ਘਰੇ ਬਹਿ ਕੇ ਲਿਖਤ
ਓਏ ਆਹੋ, ਲਿਖ ਲਿਖਿਆ ਕਰਿਆ, ਮੰਨ ਗਿਆ ਗੱਲ। ਉਹ ਥਾਂ ਦਾ ਤਬਾਦਲਾ ਕਰਿਆ ਜਿਹੜਾ।
ਮੰਨ ਗਿਆ। 50,000 ਨੂੰ ਮਰ ਲਾ ਹੋਰੇ ਤੂੰ, ਲੱਖ ਰੁਪਇਆ ਦੇ ਕੇ ਇੱਥੇ ਸਾਲਾ ਪੁੰਨ ਖਤਾਨੇ ਦਾ।
ਉਦੋਂ ਕੌਣ ਮੋਹ ਹੀ ਨਹੀਂ ਸੀ ਕਿਸੇ ਨੂੰ।
ਕੌਣ? ਉਹ ਤਾਂ ਕਿ ਮੈਂ ਬਾਂਹ ਤੇ ਮਾਰੂੰ ਖੁੰਡਾ, ਮੈਨੂੰ ਪਤਾ ਤੂੰ ਕਿਹੜੇ ਲੋਟ ਦਿੱਤਾ ਪੁੰਨ ਖਤਾਨਾ।
ਆ, ਹੋਰ ਬਰਕਾ ਠਾ ਯਾਰ, ਇਹ ਕਦੇ ਬਰਕਾ ਠਾਈ ਗਈ।
ਬਾਈ ਪੜ੍ਹ ਓਏ, ਹੋਰ ਬਹੁਤ ਕੁਝ ਲਿਖਿਆ ਹੋਊ।
ਕੀ ਲਿਖਿਆ ਯਾਰ, ਮਰੀ ਜਾਣਾ ਨੇ।
ਹੋਰ ਪਤਾ ਨਹੀਂ ਕਿਹਨੂੰ ਕਿਹਨੂੰ ਦਿੱਤੇ ਹੋਣਗੇ।
ਆਹ, ਦਿੱਤੇ ਆ।
ਹਾਂ।
ਡੂਢ ਕਨਾਲ ਬਾਬੇ ਦਰਬਾਰੇ ਕਿਆਂ ਨੂੰ ਦਿੱਤੀ ਚੰਦ ਨੇ, ਆਹ ਲਿਖਿਆ।
ਹਾਂ। ਆਹੋ, ਆਹੋ। ਓਏ, ਉਹ ਤਾਂ ਹੇਠਲੇ ਬਾਣ ਚੋਂ ਪਹੀ ਕਟਾਈ ਹੈ ਯਾਰ, ਕਿਹੜੀ ਯਾਰ, ਉਹ ਤਾਂ ਪਹੀ ਕਟਾਈ ਸੀ ਯਾਰ, ਫਿਰ ਉਹੀ ਗੱਲ ਯਾਰ ਬੰਤ।
ਕਿਹਨੂੰ ਦੇਈ ਬੈਠਾ?
ਉਹ ਯਾਰ ਪਹੀ ਕਟਾਈ ਸੀ ਯਾਰ, ਬਾਪੂ ਜਿਉਂਦੇ ਦੀ ਗੱਲ ਆ ਯਾਰ।
ਉੱਥੇ ਕਿਹੜੀ ਪਹੀ ਕਟਾਈ?
ਤਾਏ ਦਲਬਾਰੇ ਕਨੂੰ ਥੱਲੜੇ ਚ ਦਿੱਤਾ ਵਾਹਣ, ਮਰੀ ਜਾਂਦਾ। ਜਿਹੜੇ ਚ ਹਰਾ ਬੀਜਦੇ ਆ ਹੁਣ।
ਆਹ ਤਾਂ 2 ਸਾਲਾਂ ਦੀ ਗੱਲ ਆ।
ਹਾਂ।
ਉਹ ਨਹੀਂ, ਉਹ ਦੁਬਾਰੇ ਲਿਖਤ ਲਿਖੀ ਜਾਂਦੀ ਹੁੰਦੀ ਹੈ ਇਹ ਦੁਬਾਰੇ।
ਹੁਣ ਕਿਹੜੀ ਪਹੀ ਦਿੱਤੀ ਦੁਬਾਰੇ ਕੌਣ ਲਿਖਦਾ ਹੁੰਦਾ ਸਾਲਾ ਦੁਬਾਰੇ ਦਾ?
ਐਂ ਕੰਜਰ ਜੋ ਪਤਾ ਨਾ ਲੱਗੇ।
ਤੇਰੇ ਵਰਗਾ ਹੀ ਮੰਨ ਜਾਂਦਾ, ਲੈ ਡੂਢ ਕਨਾਲ ਲਿਖਤ ਲਿਖਿਆ ਕਰੀ ਬੈਠਾ।
ਯਾਰ ਪਹੀ।
ਤੂੰ ਸਾਡਾ ਯਾਰ ਬਾਣ ਕਟਾਈ ਮੈਨੂੰ ਐ ਅੱਛਾ।
ਕਿਹੜਾ ਬਾਣ ਕਟਾਈ ਜਾਂਦਾ?
ਸਾਡਾ ਬਾਣ ਹੋਰ ਕੀ, ਸਾਡਾ ਖਾਤਾ ਹੀ ਹੈ ਹਜੇ।
ਇਹ ਤੈਨੂੰ ਮੈਂ ਦੱਸਦਾ ਯਾਰ ਗੱਲ। ਜਦੋਂ ਬਾਬਾ ਨੂਪ ਜਿਉਂਦਾ ਸੀ, ਪਹਿਲੇ ਬਾਣ ਚ ਹਰਾ ਨਹੀਂ ਬੀਜਦੇ ਹੁੰਦੇ ਸੀ।
ਹਾਂ।
ਉੱਥੇ ਆਪਾਂ ਆਖਿਆ ਵੀ ਤਾਏ ਦਲਬਾਰੇ ਕੇ ਨਾਲ ਉਰਲੇ ਪਾਸੇ ਲਿਆਓ।
ਅੱਛਾ।
ਉਹ ਕਹਿੰਦੇ ਭਾਈ ਪਹੀ ਲੈ ਲਓ, ਉਹਨਾਂ ਬਾਣ ਦੇ ਦਿਓ।
ਅੱਛਾ।
ਉਹ ਜਦੋਂ ਆਪਣੇ ਬਾਬੇ ਹਰਬੰਸ ਹੋਰਾਂ ਨੇ ਮਿਣੇ ਗਰੀਬ ਨਾਲ, ਮਿਣ ਕੇ ਤੇ ਉਹਨਾਂ ਨੇ ਨਿਸ਼ਾਨੀਆਂ ਥੱਲੇ ਲਾ ਕੇ ਵੀ ਭਾਈ ਪੱਕਾ ਤਬਾਦਲਾ, ਥਾਂ ਬੱਟੇ ਥਾਂ 1.5 ਕਨਾਲ ਥਾਂ ਦਿੱਤਾ ਸੀ ਸਰੀਂ ਵਾਲੇ ਚੋਂ।
ਅੱਛਾ।
ਉਹ ਬੋਲਦਾ ਹੋਰ।
ਓ ਪਾਲੇ ਓਏ, ਐਂ ਦੇਖ ਵੀ ਬੈ ਦਿੱਤੀ ਹੈ ਕਿ ਗਹਿਣੇ?
ਕਿਹੜੀ ਬੈ ਦਿੱਤੀ ਗਹਿਣੇ ਯਾਰ?
ਜਾ ਮੈਂ ਦੱਸਦਾ ਤੈਨੂੰ।
ਆ ਗਾਹਾਂ ਵਾਲਾ ਬਰਕਾ
ਪੜ੍ਹ, ਪੜ੍ਹ, ਪੜ੍ਹ ਤੂੰ। ਹਾਂ।
ਕੀ ਪੜ੍ਹ ਯਾਰ? ਕਾਹਦਾ ਨਿਉਂਦਾ ਘਰੇ ਕਲੇਸ਼ ਪਊ ਯਾਰ।
ਬੈ ਦਿੱਤੀ ਹੈ, ਬੈ।
ਕਾਹਨੂੰ ਬੈ ਨਹੀਂ ਛੇੜਾ, ਇਹ ਐਂ ਲਿਖਿਆ।
ਤੂੰ ਬੈ ਕਾਹ ਚ ਦੇਈ ਬੈਠਾ?
ਓਏ ਨਹੀਂ, ਉਹ ਫਿਰ ਪਹੀ ਬੈ ਆਪਣੇ ਕੋਲੇ ਹੋ ਗਈ।
ਤੇਰਾ ਪਹਿਲਾਂ ਬਹਿ ਜੇ ਬੇੜਾ ਤੇਰਾ।
ਨਹੀਂ, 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 ਬੈ ਨਹੀਂ।
ਆਪਣੇ ਕੋਲੇ।
ਇਹ ਗਹਿਣੇ ਦੀ ਲਿਖਤ ਲਿਖਿਆ ਕੀਤੀ ਹੈ, ਕਹਿੰਦਾ ਵੀ ਪਤਾ ਨਾ ਲੱਗੇ ਵੀ।
ਕੀ ਪਤਾ ਨਾ ਲੱਗੇ?
ਸਿੱਧਾ ਮੈਂ ਤੇਰਾ ਗਹਿਣਾ ਤਾਰ ਵਿੱਚ ਲਿਖ
ਨਹੀਂ, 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 ਨਾ, ਨਾ, ਆਪਾਂ ਥਾਂ ਦੇਣੀ ਤਾਰਿਆਂ ਭਰੀ ਰਾਤ ਆ, ਮੈਂ ਤੈਨੂੰ ਦੱਸਾਂ ਗੱਲ।
ਤੇਰਾ ਬਾਂਹ ਤੇ ਮਾਰੂੰ, ਇਹ ਬਾਂਹ ਨਾ ਕਰ ਮੂਹਰੇ, ਤੋੜ ਦੂੰ ਮੇਰੇ ਹੱਥ
ਸਾਲਿਆ। 1.5 ਕਨਾਲ।
ਘਰੇ ਕੋਲੇ ਉਹ ਤੂੰ ਕਾਪੀ ਫੜਾ ਦੇ ਯਾਰ।
ਕਿੰਨੇ ਚ ਦਿੱਤੀ ਆ? ਲਿਖ, ਪੜ੍ਹੋ ਕਿੰਨੇ।
ਕਾਹਦੀ ਯਾਰ, ਗਾਹਾਂ ਵਾਲਾ ਬਰਕਾ ਠਾ ਯਾਰ ਤੂੰ।
ਹਾਂ, ਕਿੰਨੇ ਰੁਪਏ ਲਏ ਆ?
ਜਨੇ ਇੱਥੇ ਮੈਂ ਲੱਪੜੋ ਲੱਪੜੀ ਹੋਵਾਂਗੇ।
ਹੋਵਾਂਗੀ, ਪਰਦੇ ਚੱਕੀ ਦੇ।
ਕਾਹਦੇ ਪਰਦੇ ਯਾਰ?
20,000 ਚ ਦਿੱਤੀ ਹੈ।
ਓ ਯਾਰ, ਊਂ ਮੁੱਲ ਪਾਇਆ ਸੀ ਯਾਰ, 20,000 ਕਾਹਦੀ?
20,000 ਚ? 20,000 ਕਿਉਂ ਦਿੱਤਾ ਮੈਨੂੰ ਐ ਦੱਸ ਤੂੰ।
ਓਏ ਪਹੀ ਦਾ 1.5 ਕਨਾਲ ਦਾ ਉਦੋਂ ਮੁੱਲ ਪਿਆ, 20,000 ਰੁਪਇਆ ਬਣ ਗਿਆ ਵੀ 1.5 ਕਨਾਲ ਦਾ ਮੁੱਲ ਆ। ਉਹਦੇ ਤਬਾਦਲੇ ਚ ਪਹੀ।
ਪਹੀ ਉਹ ਕੋਈ 2 ਸਾਲ ਨੀਰਾ ਬੀਜਿਆ, ਉਹਦੇ ਬਾਅਦ ਆਪਾਂ ਨੀਰਾ ਬੀਜਿਆ, ਪਹੀ ਉਹ ਬਾਣ ਉਹਨਾਂ ਨੇ ਵਿਚਰ ਲਾ ਲਿਆ, ਤੂੰ ਕਾਹਦੀ ਦੇਈ ਬੈਠਾ ਹੁਣ ਪਹੀ?
ਓਏ ਨਹੀਂ, ਉਦੋਂ ਦੀ ਇਹ ਲਿਖਿਆ ਦੁਬਾਰੇ ਆ।
ਜੇ ਗਹਿਣਾ।
ਦੁਬਾਰੇ ਕਾਹਦੀ ਖਾਤਰ ਲਿਖ ਦੋ, ਆਪਾਂ ਥਾਂ ਹੀ ਛੱਡਤਾ।
ਨਹੀਂ, ਉਹ ਕਹਿੰਦੇ ਦੁਬਾਰੇ ਤਾਏ ਦਲਬਾਰੇ ਨੇ ਰੁਕਿਆ
ਇਹਦੇ ਵਿੱਚ ਐਂ ਵੀ ਲਿਖ ਰੱਖਿਆ, ਜੇ ਗਹਿਣਾ ਕਹਿੰਦੇ ਨਾ ਮੁੜਿਆ, ਹਾਂ, ਤਾਂ ਬੰਤ ਵਾਲੇ ਖਾਤੇ ਚੋਂ ਕਹਿੰਦੇ ਇਹਦਾ ਬਾਣ ਕੱਟਿਆ ਜਾਵੇ।
ਓਏ ਉਹ ਤਾਂ ਫਿਰ ਭਾਈ ਬੰਦੀ ਸਾਂਝਾ ਖਾਤਾ ਯਾਰ।
ਮੇਰੇ ਖਾਤੇ ਚੋਂ ਕਾਹਦਾ ਕੱਟਿਆ ਜਾਊਗਾ? ਸਾਲਾ ਸਾਂਝੇ ਖਾਤੇ ਦਾ।
ਬੜੇ ਉਰੇ ਫੜਾ ਓਏ।
ਐਵੇਂ ਤੂੰ ਹੋਰ ਪੜ੍ਹ ਓਏ।
ਕਾਹਦਾ ਪੜ੍ਹ ਯਾਰ?
ਮਾਰੂ ਮੇਰੇ ਸਾਲੇ ਦੇ
ਬਾਣ ਤੂੰ ਨਿਉਂਦੇ ਵਾਲਾ ਬੜਕਾ ਠਾ।
ਚੰਗਾ ਦੂਜਾ ਉਹ।
ਸਾਲਾ ਲੰਬੂਰ।
ਸਾਰਾ ਪੜ੍ਹ, ਸਾਰੀ ਕਾਪੀ ਪੜ੍ਹ।
ਅਕਲ ਹੀ ਹੈ ਨਹੀਂ ਪੜ੍ਹਨ ਦੀ ਵੀ ਕੀ।
ਅਕਲ ਕਿਉਂ ਨਹੀਂ?
ਠਾਉਣਾ ਨਹੀਂ ਹੁੰਦਾ ਯਾਰ, ਕਿੱਧਰ ਤੂੰ ਬਾਣ ਠਾਈ ਜਾਂਦਾ?
ਹਾਂ, ਹੋਰ ਪਤਾ ਨਹੀਂ ਕਿਹਨੂੰ ਕਿਹਨੂੰ ਲਿਖਿਆਈ ਬੈਠਾ
ਆ ਗਿਆ।
ਹਾਂ?
ਹਰਨਾਮ, ਹਰਨਾਮ।
ਤੜਕੇ ਚੱਲ ਉਹਨਾਂ ਦੇ ਰੁਪਈਏ ਦੇ ਕੇ, ਮੈਂ ਤੈਨੂੰ ਦੱਸਤਾ।
ਕਾਹਦੇ ਰੁਪਈਏ ਦੇ?
ਜਿਹੜੇ ਬਾਣ ਦੇਈ ਬੈਠਾ
ਅਗਲਾ ਪਹੀ ਵਾਹ ਲੂ, ਮੈਂ ਕੀ ਲੈਣਾ?
ਕੋਈ ਵਾਹ ਲੈਣ ਦੇ, ਕੋਈ ਨਹੀਂ।
ਹਾਂ।
ਹਰਨਾਮਾ ਮਾਮੇ ਜੈਲੇ ਦੀ ਕੁੜੀ।
ਆਹੋ।
ਉਹਨੂੰ ਆਪਾਂ 150 ਰੁਪਇਆ ਭਾਈ ਨਿਉਂਦਾ ਦਿੱਤਾ।
ਉਹ ਤਾਂ ਨਿਉਂਦਾ ਬਣਦਾ ਸੀ ਉਹਨਾਂ ਦਾ, ਵਾਧਾ ਬਣਿਆ।
150।
ਬਣਿਆ ਸੀ ਉਹ ਤਾਂ।
ਤੇ ਉਹ ਆਪਾਂ ਵਾਧਾ ਕੀਤਾ ਹੋਇਆ।
ਉਹ ਤਾਂ ਫੁੰਮਣ ਦੇ ਵਿਆਹ ਵੇਲੇ ਪਾਇਆ ਸੀ, ਉਹ ਤਾਂ ਹੁਣ ਪਤਾ ਹੀ ਹੈ।
ਕੀਤਾ ਨਹੀਂ ਹੋਇਆ ਓਏ, ਪਾਇਆ ਹੋਇਆ।
ਪਾਇਆ ਹੋਇਆ ਲਾਲਾ।
ਹਾਂ।
ਗਲਤ ਨਾ ਠਾਈ ਜਾਈਂ, ਮੈਂ ਲੜਵਾ ਦੇਂਗਾ।
ਨਹੀਂ।
ਆ ਅੰਗੂਠੇ ਲੱਗਿਆ।
ਨਹੀਂ, ਇਹ ਤਾਂ ਸਾਈਨ ਹੋਏ ਆ।
ਕਿਹਨੇ ਲਾਇਆ ਅੰਗੂਠਾ?
ਇਹ ਤਾਂ ਸਾਈਨ ਹੋਏ ਆ।
ਅੱਛਾ, ਅੱਛਾ, ਬਾਪੂ ਹੋਰਾਂ ਦੇ ਹੋਣਗੇ।
ਤੇਰੇ ਹੋਣਗੇ, ਬਾਪੂ ਦੇ ਤਾਂ ਕਿਉਂ ਹੋਣਗੇ? ਕਿਹਨੂੰ ਕਿਹਨੂੰ ਲਾਏ ਹੋਣਗੇ?
ਹਮਦਰਦੀ ਚ।
ਹਮਦਰਦੀ, ਸਤਿਕਾਰ।
ਹਮਦਰਦੀ ਚ ਤਾਈ ਜੈਲੋ ਨੂੰ ਦੁਕਾਨ ਤੋਂ 20 ਕਿਲੋ ਗੁੜ ਦਵਾਇਆ।
ਓਏ, ਉਹ ਤਾਂ ਯਾਰ ਕੀ ਗਰੀਬ, ਉਹ ਵਿਆਹ
ਤੂੰ ਕਾਹਦਾ ਗੁੜ ਦਵਾਈ ਜਾਂਦਾ 20 ਕਿਲੋ ਭਾਈ?
ਉਹ ਛੋਟੀ ਕੁੜੀ ਨਿਹਾਲੋ ਦਾ ਵਿਆਹ ਨਹੀਂ ਸੀ, ਉਦੋਂ ਆਪਣੇ ਨਾਲ ਹੁੰਦਾ ਸੀ ਜਦ ਉਹ 20 ਕੁ ਦਿਨ ਰਹਿ ਗਏ ਸੀ, ਉਹ ਕਹਿੰਦੇ ਭਾਈ ਗੁੜ ਚਾ, ਮੈਂ ਕਿਹਾ 20 ਕਿਲੋ ਗੁੜ ਬਾਪੂ ਕਹਿੰਦਾ ਉਹਨਾਂ ਨੇ ਚੁਕਾ ਦੇ।
ਅੱਛਾ। 20 ਕਿਲੋ ਗੁੜ ਯਾਰ, ਐਂ ਕੋਈ, ਇਹ ਤਾਂ ਤੈਨੂੰ ਮਾਰੀ ਜਾਂਦਾ ਪਾਪਾ।
ਤੂੰ ਚਾਰੇ ਪਾਸੇ ਰਗੜਾ ਲਈ ਬੈਠਾ ਓਏ।
20 ਸਾਲਾਂ ਦੀਆਂ 30।
ਐਵੇਂ ਹੀ 20 ਸਾਲਾਂ ਦੀ, ਸਾਲਾ 20 ਸਾਲਾਂ ਦਾ।
ਜੇ ਰਹਿਣੀ ਜੇ ਤੜਕੇ ਤੋਂ ਬਾਣੀਆਂ ਤੋਂ ਪੜ੍ਹਾ ਲੂੰ ਮੈਂ।
ਐਵੇਂ ਬਾਣੀਆਂ ਤੋਂ ਪੜ੍ਹਾ ਦੂੰ, ਪੜ੍ਹ।
ਪੜ੍ਹੀ ਚੱਲ।
ਹੁਣ ਤੂੰ ਐਂ ਦੱਸ ਹੋਰ ਕੀ।
ਤੂੰ
20 ਕਿਲੋ ਗੁੜ ਕਿੰਨੇ ਰੁਪਈਏ ਦਾ ਬਣਦਾ ਤੇਰਾ, ਬਹਿ ਜੇ ਬੇੜਾ ਤੇਰਾ।
ਉਦੋਂ ਕਿਹੜਾ ਮੁੱਲ ਸੀ ਗੁੜ ਦਾ?
ਮੁੱਲ ਕਿਉਂ ਨਹੀਂ ਸੀ?
ਚਵਾਨੀ ਨੂੰ ਗੁੜ ਸੀ, ਮਾਰੀ ਆਹ, ਚਵਾਨੀ ਨੂੰ ਗੁੜ ਸੀ, ਕੌਣ ਪੁੱਛਦਾ ਸੀ?
ਅੱਧਾ ਕਿੱਲਾ ਵਾਹਣ ਦਾ ਹੁੰਦਾ ਸੀ। ਸਾਲਾ ਚਵਾਨੀ ਦਾ।
ਘਰੂ ਪਾਉਂਦੀ ਹੁੰਦੀ।
ਹਾਂ, ਹੁੰਦੀ। ਫਿਰ ਲੋਕਾਂ ਨੂੰ ਚੁਕਾਉਣਾ ਸੀ।
ਤੂੰ ਯਾਰ ਜਿੱਥੇ ਉਹ ਲੱਗੀ ਹੂ ਹਲਦੀ ਤੇ ਚੌਲ ਪੀਲੀ ਨਿਸ਼ਾਨੀ ਤੇ ਖੰਮਣੀ।
ਨਾ, ਨਾ, ਸਾਰੀ ਪੜ੍ਹ।
ਉੱਥੇ ਠਾ ਤੂੰ ਨਿਉਂਦਾ।
ਸਾਰੀ ਪੜ੍ਹ, ਸਾਰੀ।
ਨਿਉਂਦਾ ਠਾ।
ਇਹਦੇ ਪੜਦੇ ਚੱਕੀ ਦੇ ਆ।
ਸਾਰੇ ਤਾਂ ਪੜ੍ਹ ਕੇ ਵਾਲੇ ਤੋਂ ਪੜ੍ਹੇ ਨਹੀਂ ਜਾਣੇ।
ਪੜ੍ਹੇ ਕਿਉਂ ਨਹੀਂ ਜਾਣੇ?
ਨਾ, ਨਿਉਂਦਾ, ਨਿਉਂਦਾ ਠਾ।
ਆ ਪਿਆ। ਸਰਬੋ, ਸਰਬੋ ਕਿਹਦੀ ਕੁੜੀ ਸੀ?
ਉਹ ਯਾਰ ਤੂੰ ਸਾਲਾ ਕੁੜੀ ਦਾ ਜਿਹੜੀ ਗੱਲ ਮੈਂ ਕਹਿੰਦਾ ਵੀ ਨਿਉਂਦਾ ਤਾਂ ਸਰਬੋ।
ਪੜ੍ਹ ਓਏ, ਕਿਹਦੀ ਕੁੜੀ ਹੈ ਸਰਬੋ, ਕੌਣ ਹੈ?
ਸਰਬੋ ਤਾਂ ਨਿਉਂਦਾ ਸੀ।
ਨਹੀਂ, ਇਹ ਤਾਂ ਨਿਉਂਦਾ ਹੀ ਪਾਇਆ।
51 ਰੁਪਏ ਹੋਣਗੇ ਮੇਰੇ ਯਾਦ ਆ।
ਮੈਂ ਕੁਛ ਹੋਰ ਪਾਇਆ ਹੈ।
51 ਰੁਪਏ ਯਾਦ ਆ।
ਐਂ ਤਾਂ ਯਾਦ ਆ ਜਿਹਨੂੰ ਜਿਹਨੂੰ ਪਾਏ ਐ।
ਹੋਰ ਨਹੀਂ ਇੰਨਾ ਮੈਨੂੰ ਪੜ੍ਹਨਾ ਆਉਂਦਾ ਤਾਂ ਯਾਰ, ਬਾਹਲਾ ਲਿਖਿਆ।
ਓਏ ਉਹਨਾਂ ਦਾ ਤਾਂ ਪੜ੍ਹਦੇ ਜਿਹਦਾ ਪੜ੍ਹਨਾ ਸੀ।
ਹੋਰ ਹੀ ਠਾਈ ਜਾਂਦਾ।
ਹੋਰ।